ਹਰਿਆਣਾ ਦੇ ਸ਼ੰਭੂ ਬਾਰਡਰ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾ ਰਹੀਆਂ ਨੇ ਦੋਸਤੋ, ਜਿੱਥੇ ਕਿਸਾਨ ਪਹੁੰਚ ਚੁੱਕੇ ਨੇ ਅਤੇ ਪ੍ਰਸ਼ਾਸਨ ਵੱਲੋਂ ਆਂਸੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਗਏ ਨੇ। ਹਾਲਾਂਕਿ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਦੇ ਉੱਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਵੀ ਕਿਸਾਨ ਨਹੀਂ ਪਹੁੰਚੇ ਕਿ ਪ੍ਰਸ਼ਾਸਨ ਨੂੰ ਇਹ ਹੱਥ ਕੰਡੇ ਅਪਣਾਉਣੇ ਪੈਣ। ਦੇਖ ਰਹੇ ਹੋ ਤੁਸੀਂ ਸਾਹਮਣੇ ਜੋ ਉੱਪਰ ਡਰੋਨ ਉੱਡ ਰਹੇ ਨੇ, ਇਹ ਦੋ ਦੋ ਕੰਮ ਕਰ ਰਹੇ ਨੇ। ਇੱਕ ਤਾਂ ਇਹ ਲੋਕਾਂ ਦੇ ਉੱਤੇ ਨਜ਼ਰ ਰੱਖ ਰਹੇ ਨੇ ਅਤੇ ਇਹ ਦੀਆਂ ਜਿਹੜੇ ਡਰੋਨ ਦੀਆਂ ਤਸਵੀਰਾਂ ਨੇ ਸਿੱਧੀਆਂ ਉਸ ਪ੍ਰਸ਼ਾਸਨ ਦੀਆਂ ਉਹ ਮੋਬਾਈਲਾਂ ਦੇ ਵਿੱਚ, ਉਸ ਕੰਪਿਊਟਰ ਦੇ ਵਿੱਚ ਪਹੁੰਚ ਰਹੀਆਂ ਨੇ, ਜਿੱਥੋਂ ਪ੍ਰਸ਼ਾਸਨ ਬੈਠ ਕੇ ਕਿਸਾਨਾਂ ਦੇ ਉੱਤੇ ਪੂਰੀ ਤੇ ਪੂਰੀ ਨਜ਼ਰ ਰੱਖ ਰਿਹਾ ਹੈ। ਅਤੇ ਉੱਥੇ ਹੀ ਇਹ ਜਿਹੜੇ ਡਰੋਨ ਨੇ, ਜੋ ਡਰੋਨ ਲੋਕਾਂ ਦੇ ਉੱਪਰ ਆ ਕੇ ਆਂਸੂ ਗੈਸ ਦੇ ਗੋਲੇ ਸੁੱਟਣ ਦਾ ਕੰਮ ਕਰ ਰਹੇ ਨੇ। ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸ਼ੰਭੂ ਬਾਰਡਰ ਦੀਆਂ ਦੇਖੋ, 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 ਦੋ ਗੋਲੇ ਜੋ ਹੁਣੇ ਹੁਣੇ ਸੁੱਟੇ ਗਏ ਨੇ। ਲਾਈਵ ਤਸਵੀਰਾਂ ਸ਼ੰਭੂ ਬਾਰਡਰ ਦੀਆਂ, ਜਿੱਥੋਂ ਆਂਸੂ ਗੈਸ ਦੇ ਗੋਲੇ ਜੋ ਲੋਕਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਸੁੱਟੇ ਜਾ ਰਹੇ ਨੇ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਨਹੀਂ ਪਹੁੰਚੇ, ਹਾਲੇ ਕਿਸਾਨ ਥੋੜ੍ਹੇ ਥੋੜ੍ਹੇ ਪਹੁੰਚ ਰਹੇ ਨੇ। ਦੋਸਤੋ, ਪ੍ਰਸ਼ਾਸਨ ਦੀ ਇੱਕੋ ਇੱਕ ਸੋਚ ਹੈ ਕਿ ਲੋਕਾਂ ਨੂੰ ਇੱਥੇ ਇਕੱਠਾ ਨਾ ਹੋਣ ਦਿੱਤਾ ਜਾਵੇ। ਜਿਵੇਂ ਜਿਵੇਂ ਲੋਕ ਥੋੜ੍ਹੇ ਥੋੜ੍ਹੇ ਕਰਕੇ ਪਹੁੰਚ ਰਹੇ ਨੇ, ਉਹਨਾਂ ਨੂੰ ਵਾਪਸ ਭਜਾਇਆ ਜਾ ਸਕੇ। ਇਸੇ ਕਰਕੇ ਜੋ ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾ ਰਹੀਆਂ ਨੇ ਕਿ ਜਿਸ ਤਰ੍ਹਾਂ ਲੋਕ ਥੋੜ੍ਹੀ ਥੋੜ੍ਹੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਨੇ ਅਤੇ ਉਹਨਾਂ ਨੂੰ ਇੱਥੇ ਟਿਕਣ ਨਹੀਂ ਦਿੱਤਾ ਜਾ ਰਿਹਾ, ਤਾਂ ਕਿ ਇੱਥੇ ਵੱਡਾ ਇਕੱਠ, ਇੱਕ ਜਨ ਸੈਲਾਬ ਨਾ ਆ ਸਕੇ ਅਤੇ ਵੱਡੇ ਇਕੱਠ ਤੋਂ ਲੋਕਾਂ ਨੂੰ ਭਜਾਇਆ ਜਾ ਸਕੇ, ਇੱਥੇ ਵੱਡਾ ਇਕੱਠ ਨਾ ਹੋ ਸਕੇ। ਕਿਉਂਕਿ ਜੇਕਰ ਇੱਥੇ ਕਿਸਾਨਾਂ ਦੀ ਗਿਣਤੀ ਵੱਧਦੀ ਹੈ, ਲੋਕ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੁੰਦੇ ਨੇ, ਉਹ ਸ਼ਾਇਦ ਪ੍ਰਸ਼ਾਸਨ ਦੇ ਉੱਤੇ ਭਾਰੀ ਪੈ ਜਾਣ। ਸਾਹਮਣੇ ਤੁਸੀਂ ਬੋਰਡ ਦੇ ਉੱਤੇ ਵੀ ਨਜ਼ਰ ਮਾਰ ਸਕਦੇ ਹੋ ਕਿ ਇਹ ਸ਼ੰਭੂ ਬਾਰਡਰ, ਜਿੱਥੋਂ ਇੱਕ ਸਾਈਡ ਨੂੰ ਦਿੱਲੀ ਅਤੇ ਦੂਜੇ ਸਾਈਡ ਨੂੰ ਰਾਜਪੁਰਾ, ਲੁਧਿਆਣਾ ਸਾਈਡ, ਪਟਿਆਲਾ ਸਾਈਡ ਜੋ ਵੱਡਾ ਹਾਈਵੇ ਆਉਂਦਾ ਹੈ। ਆਂਸੂ ਗੈਸ ਦਾ ਗੋਲਾ ਤੁਸੀਂ ਸੁਲਗਦਾ ਦੇਖ ਸਕਦੇ ਹੋ ਸਾਹਮਣੇ ਜੋ ਪਿਆ ਹੈ। ਦੋਸਤੋ, ਆਂਸੂ ਗੈਸ ਦੇ ਗੋਲੇ ਲਗਾਤਾਰ ਕਿਸਾਨਾਂ ਦੇ ਉੱਪਰ, ਜੋ ਛੋਟੀ ਗਿਣਤੀ ਦੇ ਵਿੱਚ ਹਜੇ ਕਿਸਾਨ ਪਹੁੰਚੇ ਨੇ, ਪਿੰਡਾਂ ਦੇ ਵਿੱਚੋਂ ਵੱਡੇ ਕਾਫਲੇ ਜਿਹੜੇ ਦਿੱਲੀ ਨੂੰ ਚੱਲੇ ਨੇ ਅਤੇ ਹੁਣ ਪ੍ਰਸ਼ਾਸਨ ਨੂੰ ਡਰ ਹੈ ਕਿ ਉਹ ਜਦੋਂ ਇਸ ਸ਼ੰਭੂ ਬਾਰਡਰ ਤੇ ਜਾਂ ਹੋਰ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਪਹੁੰਚੇਗਾ ਤਾਂ ਕੀ ਹੋਏਗਾ, ਇਹ ਸਭ ਨੂੰ ਉਡੀਕ ਹੈ। ਹਾਲਾਂਕਿ ਕਿਸਾਨ ਆਪਣੇ ਘਰਾਂ ਦੇ ਵਿੱਚੋਂ 6-6 ਮਹੀਨੇ ਦਾ ਰਾਸ਼ਨ ਲੈ ਕੇ ਵੀ ਤੁਰੇ ਨੇ ਅਤੇ ਉਹ ਕਹਿ ਕੇ ਤੁਰੇ ਨੇ ਕਿ ਪੱਕੀ ਦ੍ਰਿੜਤਾ ਦੇ ਨਾਲ ਤੁਰੇ ਨੇ ਕਿ ਜਾਂ ਜਿੱਤ ਕੇ ਆਵਾਂਗੇ ਜਾਂ ਫਿਰ ਮਰ ਕੇ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜਾ ਲੋਕਾਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲੋਕ ਵੀ ਬਚਦੇ ਨਜ਼ਰ ਆ ਰਹੇ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚਣ ਵਾਲੇ ਨੇ। ਸਾਰਾ ਦਿਨ ਹੀ ਕਿਸਾਨਾਂ ਦੀ ਜਿਹੜੀ ਇੱਕ ਵੱਡਾ ਕਾਫਲਾ ਇੱਥੇ ਪਹੁੰਚਦਾ ਰਹੇਗਾ ਅਤੇ ਸ਼ੰਭੂ ਬਾਰਡਰ ਦੇ ਉੱਤੇ ਇੱਕ ਵੱਡਾ ਇਕੱਠ ਤੁਹਾਨੂੰ ਜਲਦੀ ਦੇਖਣ ਨੂੰ ਮਿਲੇਗਾ। ਹਾਲਾਂਕਿ ਪ੍ਰਸ਼ਾਸਨ ਵੱਲੋਂ ਇਹ ਥੋੜ੍ਹੀ ਗਿਣਤੀ ਦੇ ਲੋਕਾਂ ਨੂੰ ਹੀ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਥੇ ਵੱਡਾ ਇਕੱਠ ਨਾ ਬਣੇ, ਪਰ ਲੋਕਾਂ ਵੱਲੋਂ।